ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
94 ਜੀ ਮਹਾਰਾਜ।
ਅਥ ਵਿਦਿਆ ਕੀ ਮਹਿਮਾ। ਮੂਲ ਦੋਹਰਾ। ਵਿਦਿਆ ਉਦਮ ਸਿਲਪਤਾ ਪੰਡਤ ਸੰਗ੍ਰਹਿ ਮੀਤ, ਅਖੈ ਨਾ ਭੈ ਤਸਕਰ ਇਨੈ, ਪਾਂਚ ਨਿਧਾਂ ਸੁਖ ਨੀਤ। ਟੀਕਾ। अब विद्या की उस्तुति कथन करते हैं। शास्त्र में 14 प्रकार की विद्या जो कथन करी है, उनमें से कोई एक विद्या हो, भाव किसी किस्म का कोई गुण हो, फिर शरीर करके ਵੱਡਾ ਉਦਮੀ ਹੋਣਾ, ਭਾਵ हर एक काम करने को समर्थ होना, किसी काम में आलस ना करना, ये भी एक ਵੱਡਾ ਭਾਰੀ ਗੁਣ ਹੈ। शिल्पता नाम चित्रकारी करने का है। मंदिरों में ਵੱਡੀ सुंदर चित्रकारी करने की अकल होनी, ਮੂਰਤਾਂ ਤਸਵੀਰਾਂ ਬਣਾਉਣੀਆਂ, जिसको देखकर हर को एक का चित्त मोहित हो ਜਾਵੇ। व्याकरण, अमरकोश, गीता, भाष्य, उपनिषद, ਭਾਸ਼, ਸਰੀਰਕ ਭਾਸ਼, ਜੋਤਿਸ਼, ਨਿਰੁਕਤ ਆਦਿ ਗ੍ਰੰਥਾਂ को पढ़ के पंडित होना, भाव सब शास्त्र में कुशल होना, जिस विषय में कोई प्रश्न करे उसी में उत्तर देਵੇ, ऐसे एक निपुण पंडित होना, ये भी एक ਵੱਡਾ ਭਾਰੀ ਗੁਣ ਹੈ। ਬਹੁਤੇ ਮਿੱਤरों का ਸੰਗ੍ਰਹਿ ਹੋਣਾ, ਭਾਵ ਮਿੱਤਰ ਬਹੁਤੇ ਹੋਣੇ, ये भी एक ਵੱਡਾ ਭਾਰੀ ਗੁਣ ਹੈ। जिसके ਮਿੱਤਰ ਬਹੁਤੇ ਹੋਣਗੇ, फिर उस पुरुष को किसी किस्म की कोई तकलीफ ना ਹੋਵੇਗੀ और ਮਿੱਤਰ सब जगह में सहायक ਹੋਵੇਂਗੇ। शंका, मित्र किन के समान होना चाहिए? हाँ, पढ़ो।
हाँ, मित्र किन के समान होना चाहिए?
हाँ, समाधान। श्री रामचंद्र जी जैसे सुग्रीव के मित्र हुए हैं, उनकी विपता इन्होंने दूर करी है और इनकी विपता उन्होंने दूर करी है। इस पर रामायण का प्रमाण। ਚੌਪਈ। ਜੇਨ ਮਿੱਤਰ ਦੁਖ ਹੋਏ ਦੁਖਾਰੀ, ਤਿਨੈ ਬਿਲੋਕਤ ਪਾਤਕ ਭਾਰੀ। ਹਾਂਜੀ, ਜਿਹਦੇ ਮਿੱਤਰ ਦੁਖੀ ਹੋਣਗੇ, ਉਹ ਉਹਨਾਂ ਨੂੰ ਦੇਖਣ ਨਾਲ ਵੀ ਪਾਪ ਲੱਗਦਾ। ਨਿਜ ਦੁੱਖ ਗਿਰ ਸਮ ਰਜ ਕਰ ਮਾਨ। ਆਪਣਾ ਦੁੱਖ ਪਹਾੜ ਵਰਗਾ ਗਿਰ ਸਮ ਵੀ ਹੋਵੇ ਤਾਂ ਵੀ ਉਹਨੂੰ ਰਜ ਕਣ, ਯਾਨੀ ਉਹਨੂੰ ਮਿੱਟੀ ਕਣ, ਧੂਲ ਦੇ ਤਿਣਕੇ ਸਮਾਨ ਸਮਝੇ ਆਪਣੇ ਦੁੱਖ ਨੂੰ। ਮਿੱਤਰ ਕੋ ਦੁੱਖ ਰਜ ਮੇਰ ਸਮਾਨ। ਮਿੱਤਰ ਦਾ ਦੁੱਖ ਜਿਹੜਾ ਉਹ ਥੋੜਾ ਵੀ ਹੋਵੇ ਤੇ ਉਹਨੂੰ ਪਹਾੜ ਸਮਾਨ ਸਮਝੇ। ਜਿਨ ਕੇ ਅਸ ਮਤ ਸਹਿਜ ਨਾ ਆਈ, ਤੇ ਹਠ ਕਤ ਹਠ ਕਰਤ ਮਿਤਾਈ। ਜਿਨ੍ਹਾਂ ਨੂੰ ਇਹ ਸਮਝ ਨਹੀਂ ਨਾ ਆਈ, ਕਹਿੰਦੇ ਉਹ ਮੂਰਖ ਕੀ ਮਿੱਤਰਤਾਈ ਕਰਨਗੇ।
ਕੁਪਥ ਨਿਵਾਰ ਸੋ ਪੰਥ ਚਲਾਵਾ, ਗੁਣ ਪ੍ਰਗਟੈ ਅਵਗੁਣ ਹੈ ਦੁਰਾਵਾ। ਕਹਿੰਦੇ ਜਿਹੜਾ ਮਿੱਤਰ ਹੈ, ਆਪਣੇ ਮਿੱਤਰ ਨੂੰ ਮਾੜੇ ਪਾਸਿਓਂ ਹਟਾ ਕੇ ਚੰਗੇ ਪਾਸੇ ਲਾਵੇ, ਗੁਣ ਉਹਦੇ ਪ੍ਰਗਟ ਕਰੇ, ਔਗੁਣ ਉਹਦੇ ਛੁਪਾਵੇ।
ਔਗੁਣ ਦੂਰ ਕਰੇ, ਹਾਂਜੀ।
ਦੇਤ ਲੇਤ ਮਨ ਸ਼ੰਕ ਨਾ ਧਰਈ, ਆਪਣੇ ਮਿੱਤਰ ਨਾਲ ਲੈਣ ਦੇਣ ਕਰਦੇ ਸ਼ੰਕਾ ਨਾ ਕਰੇ। ਬਲ ਅਨੁਮਾਨ ਸਦਾ ਹਿਤ ਕਰੇ, ਆਪਣੇ ਬਲ ਅਨੁਸਾਰ ਸਦਾ ਪ੍ਰੇਮ ਕਰੇ, ਭਲਾ ਕਰੇ।
ਸਤਿ ਜੀ।
ਵਿਪਤੀ ਕਾਲ ਕਰ ਸਤਗੁਣ ਨੇਹਾ, ਸੁਰਤ ਕਹੈ ਸਤ ਮਿੱਤਰ ਗੁਣ ਇਹ।
ਸਤਿ ਜੀ।
ਔਖੇ ਵੇਲੇ ਉਹ ਸਾਤਵਿਕ ਬਿਰਤੀ ਨਾਲ ਪ੍ਰੇਮ ਕਰੇ, ਉਹਨੂੰ ਕਹਿੰਦੇ ਨੇ ਉਹ ਸੱਚਾ ਮਿੱਤਰ ਹੈ। ਸ਼ੰਕਾ।
ਸਤਿ ਜੀ।
ਕੁਮਿੱਤਰੋਂ ਕੇ ਪੜੋ।
ਹਾਂ, ਕੁਮਿੱਤਰੋਂ ਕੇ ਲੱਛਣ ਕਿਆ?
ਉਹ ਕਹਿੰਦੇ ਵੀ ਮਾੜਿਆਂ ਦੇ ਕੀ ਲੱਛਣ ਨੇ? ਸਮਾਧਾਨ। ਚੌਪਈ। ਆਗੇ ਕਹੈ ਮਿਰਦ ਬਚਨ ਬਨਾਈ, ਕਹਿੰਦੇ ਮੂੰਹ ਦੇ ਉੱਤੇ ਤੇ ਕਵੇ ਬੜਾ ਮਿੱਠਾ ਬਣ ਕੇ ਬੋਲੇ। ਪਾਛੇ ਅਨਹਿਤ ਮਨ ਕੁਟਲਾਈ, ਪਿੱਛੋਂ ਬਦਨਾਮੀ ਕਰੇ, ਨਿੰਦਾ ਕਰੇ, ਮਨ ਚ ਕੁਟਲਤਾ ਹੀ ਰੱਖੇ।
ਹੂੰ ਹੂੰ
ਜਾਂ ਕਰ ਚਿਤ ਇਹ ਗਤ ਸਮ ਭਾਈ, ਜਿਨ੍ਹਾਂ ਦਾ ਚਿੱਤ ਸੱਪ ਵਰਗਾ ਹੈ। ਅਸ ਕੁਮਿੱਤਰ ਪਰ ਹਰੇ ਭਲਾਈ, ਇਹੋ ਜਿਹਾ ਕੁਮਿੱਤਰ ਭਲਾਈ ਛੱਡ ਦਿੰਦਾ।
ਹੂੰ
ਸੇਵਕ ਸਠ ਨਿਰਪ ਕਿਰਪਨ ਕੁਠਾਰੀ। ਹਾਂਜੀ, ਮੂਰਖ ਸੇਵਕ ਤੇ ਰਾਜਾ ਕੰਜੂਸ ਤੇ ਭੈੜੀ ਇਸਤਰੀ ਤੇ ਕੁਨਾਰੀ ਤੇ ਕਪਟੀ ਮਿੱਤਰ ਸੂਲ ਸਮਚਾਰੀ, ਇਹ ਸੂਲ ਦੁੱਖ ਦੇਣ ਵਾਲੇ ਨੇ।
ਹੂੰ
ਹਾਂਜੀ। ਸਖਾ ਸੋਚ ਤਿਆਗੋ ਬਲ ਮੋਰੇ, ਸਭ ਬਿਧ ਕਰਬ ਕਾਜ ਮੈਂ ਤੋਰੇ।
ਸਤਿ ਜੀ।
ਹੇ ਮਿੱਤਰ, ਮੈਂ ਤੇਰੇ ਸਾਰੇ ਕੰਮ। ਰਾਮਚੰਦਰ ਜੀ ਤੇ ਉਹ ਸੁਗਰੀਵ ਦੀ ਜਿਹੜੀ ਆਪਸ ਗੱਲਬਾਤ ਹੋਈ ਹੈ ਨਾ ਮਿੱਤਰਚਾਰੀ ਬਾਰੇ, ਉਹ ਕਰ ਰਹੇ ਨੇ।
ਹਾਂਜੀ। ਸਤਿ ਜੀ।
ਕਿਸ਼ਕਿੰਧਾ ਕਾਂਡ ਮੈਂ, ਕਿਸ਼ਕਿੰਧਾ ਕਾਂਡ ਇੱਕ ਰਮਾਇਣ ਦਾ ਇੱਕ ਹਿੱਸਾ ਹੈ। ਹਾਂਜੀ, ਸੱਤ ਕਾਂਡ ਨੇ ਰਮਾਇਣ ਦੇ, ਜੋ ਕਿਸ਼ਕਿੰਧਾ ਕਾਂਡ ਹੈ।
ਸਤਿ ਜੀ। ਹਾਂ।
किष्किंधा कांड में रामचंद्र जी ने मित्र कुमित्रों के लक्षण सुग्रीव के प्रति सुनाए हैं।
ਹੂੰ।
भाव ऐसे मित्र होने चाहिए, ये भी एक किस्म का गुण है। किसी किस्म विद्या यानी हुनर होना, शरीर में उद्यम होना, शिल्पता का गुण होना, पंडित होना, मित्र बहुते होने, इन पांच गुणों को ना तो चोर आदि का भय है
ਸਤ ਹੂੰ।
और ना ये क्षय भाव नाश को प्राप्त हुए हैं।
ਸਤਿ ਜੀ।
ਖੈ ਭਾਵ ਹੁੰਦਾ ਵੀ ਨਾਸ ਹੋ ਜਾਣਾ।
ਖੈ ਭਾਵ। ਸਤਿ ਜੀ।
ਸਦਾ ਏਕ ਰਸ ਬਣੇ ਰਹੇ ਹੈ। ਕਾਹੇ ਤੇ ਧਨ ਮਣੀ ਆਦਿਕੋਂ ਕੋ ਤਾਂ ਚੋਰ ਹਰ ਲੇਵੇ ਹੈਂ, ਇਹਨਾਂ ਪਾਂਚ ਗੁਣਾਂ ਕੋ ਚੋਰ ਵੀ ਨਹੀਂ ਹਰ ਸਕੇ ਹੈਂ। संसार भर में जो साकार रूप पदार्थ है ਸੋ ਸਨੇ ਸਨੇ ਨਾਸ ਕੋ ਪ੍ਰਾਪਤ ਹੋ ਜਾਵੇ ਹੈ। ਪਰਿਣਾਮੀ ਹੁਣ ਜਿਹੜੀ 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 ਚੀਜ਼ ਦਾ ਕੋਈ ਆਕਾਰ ਹੈ ਨਾ, ਸਾਕਾਰ ਸਮਝਦੇ ਹੋ ਵੀ?
ਹਾਂਜੀ।
ਜਿਹੜੀ ਅੱਖਾਂ ਨਾਲ ਦਿਸਦੀ ਹੋਵੇ, ਕੰਨਾਂ ਨਾਲ ਸੁਣਾਈ ਦਿੰਦੀ ਹੈ ਜੀ, ਹੱਥਾਂ ਨਾਲ ਪਕੜੀ ਜਾਂਦੀ ਹੈ ਚੀਜ਼, ਇਹੋ ਜਿਹੇ ਜਿਹੜੇ ਆਕਾਰ ਵਾਲੀ ਵਸਤੂਆਂ ਨੇ ਉਹ ਨਾਸ ਹੋ ਜਾਂਦੀਆਂ ਨੇ।
ਸੱਤ ਜੀ।
ਪ੍ਰਣਾਮੀ ਹੋਣੇ ਤੇ ਪ੍ਰਣਾਮੀ ਹੁੰਦਾ ਜਿਵੇਂ ਦੁੱਧ ਦਾ ਪ੍ਰਣਾਮ ਦਹੀਂ, ਦਹੀਂ ਦਾ ਪ੍ਰਣਾਮ ਮੱਖਣ, ਮੱਖਣ ਦਾ ਪ੍ਰਣਾਮ ਘਿਓ, ਘਿਓ ਦਾ ਪ੍ਰਣਾਮ ਕੜਾਹ ਪ੍ਰਸ਼ਾਦ ਹੋ ਜਾਂਦਾ, ਉਹਨੂੰ ਪ੍ਰਣਾਮੀ ਕਹਿੰਦੇ ਨੇ।
ਪ੍ਰਣਾਮੀ ਮਤਲਬ ਵੀ ਜਿੱਦਾਂ ਉਹਦੀ ਪਹਿਲੀ ਅਵਸਥਾ ਕਿ
ਆ ਪਹਿਲੀ ਅਵਸਥਾ ਬਦਲ ਕੇ ਉਹਦਾ ਦੂਜੀ ਬਣ ਜਾਣੀ, ਜਿਵੇਂ ਬਚਪਨ ਬੀਤਿਆ ਜਵਾਨੀ ਆ ਗਈ, ਜਵਾਨੀ ਬੀਤੀ ਬੁਢੇਪਾ ਆ ਗਿਆ, ਬਦਲ ਗਿਆ ਨਾ।
ਅੱਛਾ, ਉਹ ਪ੍ਰਣਾਮੀ ਹੁੰਦਾ।
ਹਾਂ, ਜਿਹੜਾ ਦੁੱਧ ਦਾ ਦਹੀਂ ਬਣ ਜਾਂਦਾ, ਦਹੀਂ ਦਾ ਫਿਰ ਮੱਖਣ ਬਣ ਜਾਂਦਾ, ਮੱਖਣ ਦਾ ਕਿਹੜਾ ਘਿਓ ਬਣ ਜਾਂਦਾ, ਉਹਨੂੰ ਪ੍ਰਣਾਮੀ ਕਹਿੰਦੇ ਨੇ। ਹਾਂਜੀ।
ਸੱਤ ਜੀ।
परंतु ये पांच गुण कभी नाश नहीं होवे हैं, उल्टा अधिक होवे हैं। ये पांच गुण निधियां के समान जीव को नेति सुख देने वाले हैं। भाव जिसको कोई अपना गुण दिखाओ सोई सेवा करने लग जाता है। सभी गुण को विद्या कहा जाता है। कोई गुण हो, सारे गुण 14 विद्या के अंतर्भूत हैं। ताते हर एक पुरुष को कोई ना कोई गुण संपादन करना योग है। गुण ते बिना जीव पशु कहा जाता है।
शंका, अब आगे क्या कहोगे?
समाधान। दोहरा। ਗੁਪਤ ਪਰਛਿੰਨ ਅਤੁੱਲ ਧਨ, ਵਿਦਿਆ ਨਰ ਪਪ ਜਾਣ, ਵਿਦਿਆ ਜਸ ਸੁਖ ਭੋਗ ਦੇ, ਵਿਦਿਆ ਗੁਰ ਗੁਰ ਮਾਨ। टीका। अब फिर विद्या की उपमा कथन करेंगे। फिर ये विद्या कैसी है? गुप्त है। भाव जो जिसको गुण आता है सो तब जब तक ना बतावे मालूम कुछ नहीं पड़ता, ये क्या जाने हैं। बिना बताने से मालूम नहीं पड़ता, जो बतावे ता ही मालूम पड़ेगा, नहीं तो छिपी रहेगी। फिर ये विद्या कैसी है? परछिन्न है। क्या एक देशी है? किसने सीखी, जिसने सीखी है तिसी पास रहे। ਪਰਛਿੰਨ ਹੁੰਦੀ ਜਿਹੜੀ ਇੱਕ ਜਗ੍ਹਾ ਤੇ ਰਵੇ।
ਸੱਤ ਜੀ।
ਵਿਆਪਕ ਹੁੰਦੀ ਜਿਹੜੀ ਸਭ ਥਾਂ ਤੇ ਰਵੇ। ਵਿਆਪਕ ਤਾਂ ਬ੍ਰਹਮ ਹੀ ਹੈ। ਬਾਕੀ ਸਾਰੀਆਂ ਚੀਜ਼ਾਂ ਪਰਛਿੰਨ ਨੇ। ਹਾਂਜੀ।
ਸੱਤ ਜੀ। ਵਿਆਪਕ ਜਿਹੜੀ ਹਰ ਥਾਂ ਤੇ ਹੋਵੇ।
ਹਾਂਜੀ।
ਵਿਆਪਕ।
ਇਹ ਪ੍ਰਛੰਨ ਹੈ ਵਿਦਿਆ, ਗੁਪਤ ਪ੍ਰਛੰਨ।
ਸੱਤ ਜੀ।
ਜਾਂ ਜਿਸਨੇ ਸਿੱਖੀ ਹੈ ਤਿਸੀ ਪਾਸ ਰਹੇ ਹੈ, ਸਾਰੇ ਨਹੀਂ ਫੈਲੇ ਹੈ। ਕਿੰਬਾ ਪ੍ਰਛੰਨ ਨਾਮ ਹਲਕੀ ਜਾਨੇ ਹੌਲੀ ਚੀਜ਼ ਕੋ ਕਹੇ ਹੈ।
ਸੱਤ ਜੀ।
ਦੇਖੋ, ये पुरुष ਹਜ਼ਾਰਾਂ ਗ੍ਰੰਥ ਪੜ੍ਹ ਲਏ और ਹਜ਼ਾਰਾਂ ਹੀ ਹੁਨਰ ਸੀਖ ਲਏ, ਪਰ ਨਾ ਇਨਸੇ ਕੋਈ ਪੇਟ ਭਾਰਾ ਹੋਵੇ ਹੈ और ਨਾ ਸਿਰ ਪਰ ਕੋਈ ਬੋਝ ਲਗੇ ਹੈ।
ਹੂੰ ਹੂੰ ਹੂੰ
ये ऐसी एक ਹੌਲੀ विद्या है। फिर ये विद्या कैसी है कि अतुल धन के देने वाली है।
ਹੂੰ
काहे ते विद्या के बल से हमेशा धन कमाई जाओ, सदा धन देती जाएगी।
ਹੂੰ।
जैसे एक स्थान में अपनी विद्या के बल से तस्वीर बना देती, फिर दूसरे स्थान में नहीं बना सके है, किंतु बना सके है।
ਸੱਤ ਜੀ। ਹਾਂ ਹਾਂ ਹਾਂ।
ਵੀ ਜੇ ਮੰਨ ਲਓ ਇੱਕ ਜਗ੍ਹਾ ਤੇ ਆਪਾਂ ਆਪਣੀ ਵਿੱਦਿਆ ਵਿਖਾਈ ਹੈ, ਦੂਜੀ ਥਾਂ ਤੇ ਵੀ ਤਾਂ ਕਰ ਸਕਦੇ ਹਾਂ।
ਸੱਤ ਜੀ, ਹਾਂਜੀ।
और जिसको वो मूर्ति देगा वो आगे धन देगा।
ਪੈਸੇ ਦੇਗਾ।
गुण दिखाने से व देने से गुण घटे नहीं है।
ਹੂੰ।
गुण दिखाने से व देने से गुण नहीं घटे है, उल्टा कूपवत जल अधिक होवे है।
ਹਾਂ ਹਾਂ।
और इस विद्या से धन सदा कमाई जाओ, सदा धन देती रहेगी। इसलिए ये विद्या अतुल धन देनहारी है।
ਸੱਤ ਜੀ।
इसमें प्रमाण दोहरा, सरस्वती के भंडार में यह अपूर्व बात, ज्यों ज्यों खर्चे दिनों दिन अधिक अधिक बढ़ जात।
ਹੂੰ। ਅਧਿਕ ਅਧਿਕ ਵਧ ਜਾ। ਹਾਂ।
विद्या से सब खात हैं, विद्या बिन है दीन, विद्या नर की देख के रह नृप अधीन। ਨ੍ਰਿਪ ਰਾਜੇ ਵੀ ਅਧੀਨ ਹੁੰਦੇ ਨੇ ਬੰਦੇ ਦੀ ਵਿੱਦਿਆ ਵੇਖ ਕੇ।
ਰਾਜੇ ਵੀ। ਸੱਤ ਹੈ ਜੀ।
ਫਿਰ ਇਹ ਵਿੱਦਿਆ ਕੈਸੀ ਹੈ? ਵਿਦਿਆ ਨਰ ਨਾਮ ਪੁਰਸ਼ ਕਾ ਵਪ ਨਾਮ ਸਰੀਰ ਹੈ, ਯਾਨੀ ਵਿੱਦਿਆ ਬੰਦੇ ਦਾ ਸਰੀਰ ਹੈ। ਭਾਵ ਜੈਸੇ ਮਨੁੱਖ ਸਰੀਰ ਸਭ ਸੇ ਉੱਤਮ ਹੈ, ਤੈਸੇ ਜੇ ਵਿਦਿਆ ਉੱਤਮ ਹੈ।
ਸੱਤ ਹੈ ਜੀ। ਹੂੰ।
वह सेवा करने के लिए अपने साथ मानो विद्या रूपी दूसरा शरीर है। फिर विद्या कैसी है?
ਦੂਸਰਾ ਸਹੀ ਹੈ।
जस के देने हारी है, और फिर सब सुखों को देने हारी है, और उत्तम भोगों को देने हारी है।
ਹੂੰ। ਸੱਤ ਹੈ ਜੀ।
ਗੁਰ ਗੁਰ ਮਾਨ, ਫਿਰ ਜੇ ਵਿਦਿਆ ਗੁਰਾਂ ਕੀ ਵੀ ਗੁਰੂ ਹੈ, ਕਿੰਬਾ ਗੁਰੂ ਨਾਮ ਭਾਰੀ ਕਾ ਹੈ।
ਹੂੰ
ਗੁਰੂ ਦੇ ਦੂਜੇ ਅਰਥ ਹੁੰਦੇ ਨੇ ਭਾਰੀ,
ਹੂੰ। ਭਾਰੀ। ਸੱਤ ਹੈ ਜੀ।
ਵਜਨ ਵਾਲੀ ਚੀਜ਼ ਨੂੰ ਵੀ ਗੁਰ ਕਹਿੰਦੇ ਨੇ, ਮੋਟੇ ਨੂੰ ਵੀ ਗੁਰ ਕਹਿੰਦੇ ਨੇ।
ਹਾਂ।
ਗੁਰ ਨਾਮ ਭਾਰੀ ਕਾ ਹੈ, ਭਾਰੀ ਸੇ ਭਾਰੀ ਵਿਦਿਆ ਹੈ।
ਗੁਰ ਜੋੜ।
ਕਿੰਬਾ ਜੋ ਸੰਸਾਰ ਮੇਂ ਗੁਰੂ ਪੂਜ ਹੈ, ਉਨਸੇ ਵੀ ਇਹ ਵਿਦਿਆ ਪੂਜ ਹੈ। ਯਾਨੀ ਗੁਰੂ ਨੂੰ ਆਪਾਂ ਪੂਜਦੇ ਹਾਂ, ਗੁਰੂ ਵੀ ਤੇ ਵਿੱਦਿਆ ਨੂੰ ਪੂਜਦੇ ਨੇ।
ਹੂੰ। ਹਾਂਜੀ।
किंवा संसार के गुरु जो व्यास, शंकराचार्य आदि हुए हैं, उन्होंने भी इस विद्या को अपना गुरु करके माना है। गुरु महाराज ने कहा ना, बाणी गुरु गुरु है बाणी।
ਸੱਚ ਹੈ। ਸੱਚ ਹੈ ਜੀ।
देखने में ही आता है, अब भी जो विद्वान पुरुष हैं, गुरु से भी अधिक लोग उनको जाने हैं और इस विद्या के बल से ऐश्वर्य भोग रहे हैं। शंका।
शंका। विद्वान को विद्या कैसे परदेश में पुजावे हैं?
ਪੂਜਾ ਕਿਵੇਂ ਕਰਾਂਦੀ ਪ੍ਰਦੇਸ਼?
ਅੱਛਾ, ਪੁਜਾਵੇ, ਅੱਛਾ ਜੀ।
ਸਮਾਧਾਨ ਮੂਲ। विद्या बंध परदेश में विद्या देव विशेख, पूज निरपों कर अग हती, विद्या बिन पश देख। ठीक है, प्रदेश में जहाँ अपना कोई संबंधी पहुंच ना सके, ऐसा नवीन मुल्क हो, तहां विद्वान पुरुष चला जावे, वहां बंध नाम श्रेष्ठ संबंधियों की तरह ये विद्या सहायता करे है। भाव जैसे अपने देश में संबंधी सेवा करे हैं, तैसे विद्वान पुरुष की विद्या देख के प्रदेश में संबंधियों से भी अधिक लोग सेवा करे हैं। और जैसे कोई देवता किसी ने सिद्ध किया होए, जैसे देवता उसका कारज सवारे है, तैसे सिद्ध देवता के सदृश विद्वान पुरुषों के कार्य विद्या सवारे है। विशेख नाम विशेष करके विद्या ही देवता है, वह विद्या ही देवता है, विशेख नाम सिद्ध किया हुआ। जैसे भूत व देवता अधीन करे हुए कार्य सवार देवे हैं। जैसे माता कुंती ने मंत्र के बल से पांचों देवता वशी करके एक एक उनसे पुत्र लिया।
पुत्र लिया।
इंद्र से अर्जुन, धर्म से युधिष्ठिर, अश्विनी कुमारों से नकुल, सहदेव, पवन से
ਨਕੁਲ ਸਹਿਦੇਵ, ਹਾਂ।
भीमसेन और छेवां पुत्र सूरज से कर्ण।
ਕਰਨ, ਹਾਂ।
ऐसे विद्या देवता के सम पुरुष के कार्य सवारे है। फिर राजों करके पूजा होती है। विद्या वाले की राजा लोग भी पूजा करते हैं। पढ़े के समान अनपढ़े की सेवा थोड़ी होती है। फिर पापों को नाश करती है।
ਹਾਂਜੀ।
पुण्य साठ पाठ करने से व निष्काम पढ़ाने से ਪਾਪਾਂ ਕੋ ਨਾਸ਼ ਕਰੇ ਹੈ। ਜੇ ਉਹਨੂੰ ਵਿਦਿਆ ਨੂੰ ਪ੍ਰੇਮ ਨਿਸ਼ਕਾਮ ਹੋ ਕੇ ਪੜਾਂਗੇ ਨਾ, ਤੇ ਇਹ ਆਪਣੇ ਪਾਪ ਕੱਟ ਦਿੰਦੀ ਹੈ।
ਹਾਂਜੀ।
विद्या पढ़े से बिना जीव पशु दिखता है।
ਸੱਚ ਹੈ।
ਜਿਸ ਨੇ ਮਨੁੱਖ ਸਰੀਰ ਪਾ ਕੇ ਵਿਦਿਆ ਨਹੀਂ ਪੜ੍ਹੀ, ਉਹ ਜੀਵ ਪਸ਼ੂਵਤ ਹੈ। ਕਾਹੇ ਤੇ ਬੈਠਣਾ, ਉੱਠਣਾ, ਚੱਲਣਾ, ਫਿਰਨਾ, ਬੋਲਣਾ ਵਿਦਿਆ ਬਿਨਾ ਆਤਾ ਨਹੀਂ। ਇਸ ਲਈ ਵਿਦਿਆ ਬਿਨਾ ਜੀਵ ਪਸ਼ੂ ਹੈ। ਸ਼ੰਕਾ। ਮਨੁੱਖ ਕਿਸ ਕੋ ਮਾਨੁਖ, ਪੜੋ।
ਸ਼ੰਕਾ।
ਮਨ ਕਿਸਕੋ ਕਹੇ ਹੈ?
ਤਾਂ ਬੰਦਾ ਇਹਨੂੰ ਕਹਿੰਦੇ ਆ, ਕਹਿੰਦੇ ਮਨੁੱਖ ਇਹਨੂੰ ਕਹਿੰਦੇ ਆ। समाधान, जिसने आत्म विद्या पाया हुआ है, जिसने आत्म ज्ञान पाया हुआ है, सोई मनुख शरीर है।
ਸੱਤ ਜੀ। ਸਰੀਰ। ਸੱਤ ਜੀ।
जिसने मनुख शरीर पा के आत्म ज्ञान नहीं पाया वो पशु है, मनुख नहीं। विचार से देखिए, मनुख और पशु का व्यवहार तो सम है, फिर इसमें मनुख पुणा क्या और पशु पुणा क्या।
ਹੂੰ।
मनुख पुणा यही है जिसने आत्म ज्ञान पाया है, नहीं तो पशु है।
ਹੂੰ।
अब इसी बात को आगे दिखावे हैं।
ਹੂੰ।
मूल दोहरा, ਨਿੰਦਰਾ ਭੋਜਨ ਭੋਗ ਭੈ, ਇਹ ਪਸ਼ ਪੁਰਖ ਸਮਾਨ, ਨਰਨ ਗਿਆਨ ਨਿਜ ਅਧਿਕਤਾ, ਗਿਆਨ ਬਿਨਾ ਪਸ਼ੁ ਜਾਨ।
ਹੂੰ।
ਟੀਕਾ, जैसे निंद्रा पुरुष को आती है तैसे पशु को आती है।
ਹੂੰ। ਹੂੰ।
इसमें से भी समान है। जैसे पुरुष भोजन खा के तृप्त होवे हैं, तैसे पशु अपना भोजन खा के तृप्त होवे है, इससे भी समान है। जैसे पुरुष अपनी औरत से मैथुन करे है, तैसे पशु भी भोग करे हैं, इससे भी समान है।
ਹੂੰ।
जैसे दंड मुष्ट से पुरुष डरे हैं, तैसे डंडे ढीम से पशु भय माने हैं। चारों बातां पुरुष और पशु में एक जैसियां हैं। इन
ਹੂੰ।
बातों से दोनों समान हैं। शंका।
शंका, फिर इसमें मनुखपना क्या है?
समाधान, जो जीव मनुख शरीर पा के ਆਪਣੇ ਸਰੂਪ ਕੋ ਹਸਤਾਮਲ ਵਤ ਸਮਾ ਜਾਣ ਲਿਆ। ਹਸਤਾਮਲ ਹੁੰਦਾ ਵੀ ਹੱਥ ਤੇ ਰੱਖੇ ਔਲੇ ਦੀ ਤਰ੍ਹਾਂ,
ਸੱਤ ਜੀ।
ਪ੍ਰਤੱਖ ਯਾਨੀ ਸਾਹਮਣੇ,
ਪ੍ਰਤੱਖ। ਹੂੰ।
ਜਿਵੇਂ ਹੱਥ ਤੇ ਰੱਖਿਆ ਤਾਂ ਔਲਾ, ਉਹਨੂੰ ਪ੍ਰਮਾਣ ਦੇਣ ਦੀ ਕੀ ਲੋੜ ਹੈ, ਸਾਹਮਣੇ ਪਿਆ ਨਾ, ਸਾਬਤ ਕਰਨ ਦੀ ਲੋੜ ਨਹੀਂ ਨਾ।
ਸੱਤ ਜੀ।
ਛੇ ਪ੍ਰਮਾਣ ਹੁੰਦੇ ਨੇ। ਹਾਂਜੀ,
ਹਾਂਜੀ।
ਉਹਨਾਂ ਵਿੱਚੋਂ ਕੋਈ ਪ੍ਰਮਾਣ ਦੀ ਲੋੜ ਨਹੀਂ, ਪ੍ਰਤੱਖ ਪ੍ਰਮਾਣ ਹੈ।
ਸੱਤ ਜੀ।
ਮਨੁੱਖਪੁਣਾ ਮਨੁੱਖ में यही है, ਜਿਨ੍ਹਾਂ ਪੁਰਸ਼ਾਂ से में स्वरूप ज्ञान का बोध है सो मनुख है, नहीं ज्ञान से बिना पशु हैं।
शंका, पीछे विद्या का प्रकरण चला हुआ है। ज्ञान पद से आत्म ज्ञान निर्णय करने लग पड़े हैं। ज्ञान पद से घट पट।
ਪੜ੍ਹੇ ਹੋ
हाँ जी।
ਵਿੱਦਿਆ ਦਾ ਪ੍ਰਕਰਨ ਚੱਲ ਰਿਹਾ, ਤੁਸੀਂ ਆਤਮ ਗਿਆਨ ਦਾ ਨਿਰਣਾ ਕਰਨ ਲੱਗ ਪਏ ਹੋ।
अच्छा जी, हाँ जी। ਕਰਨ ਪੜੇ ਲੱਗੇ ਹੋ।
ਸ਼ੰਕਾ ਕੀਤਾ ਵਿਦਿਆਰਥੀ। ਹਾਂ।
अच्छा, ज्ञान पद से घट पट के ज्ञान का नाम भी ज्ञान है। विद्या के ज्ञान बिना जीव पशु है, ऐसे कहना चाहिए।
ਗਿਆਨ ਉਹ ਕਹਿੰਦਾ ਵੀ ਗਿਆਨ ਤੋਂ, ਗਿਆਨ ਜਿਹੜਾ ਸ਼ਬਦ ਹੈ, ਗਿਆਨ ਪਦ ਹੈ, ਉਹਦੇ ਤੋਂ ਘੱਟ ਪੱਟ ਦਾ ਵੀ ਗਿਆਨ ਹੁੰਦਾ।
ਹਾਂਜੀ।
ਵੀ ਘੜੇ ਦਾ, ਕੱਪੜੇ ਦਾ ਗਿਆਨ ਹੁੰਦਾ ਨਾ,
ਸੱਚ ਹੈ ਜੀ।
ਉਹ ਵੀ ਗਿਆਨ ਹੈ। ਵਿਦਿਆ ਕੇ ਗਿਆਨ ਬਿਨਾਂ ਜੀਵ ਪਸ਼ੂ ਹੈ, ਐਸੇ ਕਹਿਣਾ ਚਾਹੀਏ। ਹਾਂਜੀ, ਤੁਸੀਂ ਗਿਆਨ ਵਾਲੇ ਪਾਸੇ ਤੁਰ ਪਏ ਹੋ, ਵਿੱਦਿਆ ਦਾ ਗਿਆਨ ਕਹਿਣਾ ਸੀ।
ਸੱਚ ਹੈ ਜੀ।
ਸਵਾਲ ਸਮਝ ਆ ਗਿਆ ਨਾ ਤੁਹਾਡੇ?
ਘਟ ਪਟ ਕੀ ਹੁੰਦਾ ਮਹਾਰਾਜ?
ਘਟ ਮੈਨੇ ਘੜਾ।
ਹਾਂਜੀ।
ਤੇ ਪਟ ਮੈਨੇ ਕੱਪੜਾ।
ਕੱਪੜਾ, ਤੇ ਇਹਦਾ ਮਤਲਬ ਕੀ ਹੋਇਆ?
ਇਹਦਾ ਮਤਲਬ ਇਹ ਹੈ ਵੀ ਜਿਵੇਂ ਇੱਕ ਤਾਂ ਆਤਮ ਗਿਆਨ ਦੀ ਗੱਲ ਕਰਤੀ ਤੁਸੀਂ, ਆਤਮ ਗਿਆਨ ਵੱਖਰੀ ਚੀਜ਼ ਹੈ ਤੇ ਪਦਾਰਥ ਗਿਆਨ ਵੱਖਰੀ ਚੀਜ਼ ਹੈ। ਘਟ ਪਟ ਮੈਨੇ ਪਦਾਰਥ ਗਿਆਨ, ਜਿਵੇਂ ਸਾਹਮਣੇ ਕੰਪਿਊਟਰ ਪਿਆ ਹੈ, ਸਾਹਮਣੇ ਫੋਨ ਪਿਆ ਹੈ, ਸਾਹਮਣੇ ਕੱਪੜਾ ਪਿਆ ਹੈ, ਬੈੱਡ ਪਿਆ ਹੈ, ਪੱਖਾ ਹੈ, ਕੂਲਰ ਹੈ, ਫਰਿੱਜ ਹੈ, ਜਨਾਨੀ ਹੈ, ਬੱਚੇ ਨੇ, ਇਹ ਸਾਰਾ ਘਟ ਪਟ ਦਾ ਗਿਆਨ ਹੈ, ਜਿੰਨਾ ਵੀ ਪਦਾਰਥ ਦਾ ਗਿਆਨ ਹੈ।
ਸੱਤ ਹੈ ਜੀ। ਠੀਕ ਹੈ ਜੀ। ਪਦਾਰਥ ਗਿਆਨ।
ਵਸਤੂ ਦਾ ਗਿਆਨ ਹੈ ਵੀ ਇਹ ਸੂਈ ਹੈ, ਆਪਾਂ ਸੂਈ ਨੂੰ ਮਤਲਬ ਹਥੌੜਾ ਨਹੀਂ ਕਹਿ ਸਕਦੇ, ਹਥੌੜੇ ਨੂੰ ਸੂਈ ਨਹੀਂ ਕਹਿ ਸਕਦੇ, ਸਮਝ ਗਏ ਨਾ?
ਹੂੰ ਹੂੰ
ਇਹ ਘਟ ਪਟ ਦਾ ਉਹਨਾਂ ਦੋ ਕਹਿ ਤੇ ਨਾ, ਦੋ ਚੀਜ਼ਾਂ ਦਾ ਗਿਆਨ ਹੈ ਵੱਖੋ ਵੱਖਰਾ। ਇੱਕ ਵਸਤੂ ਦਾ, ਇੱਕ ਬੰਦੇ ਦਾ ਨਾਂ ਜਸਵਿੰਦਰ ਸਿੰਘ ਹੈ, ਇੱਕ ਦਾ ਨਾਮ ਸੱਜਣ ਸਿੰਘ ਹੈ, ਇੱਕ ਦਾ ਨਾਮ ਕੇਹਰ ਸਿੰਘ ਹੈ। ਹਨੇ ਆਪਾਂ ਨੂੰ ਵੱਖਰਾ ਵੱਖਰਾ ਗਿਆਨ ਆ ਉਹਦੇ ਬਾਰੇ।
ਸੱਤ ਹੈ ਜੀ।
ਉਹ ਕਹਿੰਦੇ ਵੀ
ਕਰਤਾ ਵੀ
ਘਟ ਪਟ ਕੇ ਗਿਆਨ ਕਾ ਨਾਮ ਵੀ ਗਿਆਨ ਹੈ।
ਹਾਂ।
ਘਟ ਪਟ ਕੇ ਗਿਆਨ ਕਾ ਨਾਮ ਵੀ ਗਿਆਨ ਹੈ। ਵਿਦਿਆ ਕੇ ਗਿਆਨ ਬਿਨਾਂ ਜੀਵ ਪਸ਼ੂ ਹੈ, ਐਸਾ ਕਹਿਣਾ ਚਾਹੀਏ। ਤੁਸੀਂ ਆਤਮ ਗਿਆਨ ਵਾਲੇ ਪਾਸੇ ਤੁਰ ਪਏ ਹੋ। ਪ੍ਰਕਰਨ ਤੇ ਵਿਦਿਆ ਦਾ ਚੱਲਿਆ ਸੀ, ਤੁਸੀਂ ਗਿਆਨ ਪਦ ਸੇ ਆਤਮ ਗਿਆਨ ਦਾ ਨਿਰਣੈ ਕਰਨ ਲੱਗ ਪਏ ਹੋ।
ਸੱਤ ਹੈ ਜੀ।
ਹੁਣ ਸਮਝ ਆ ਗਈ ਨਾ ਗੱਲ ਦੀ?
ਹਾਂਜੀ।
ਸਮਾਧਾਨ। विचार करके देखा चाहिए मनुख को ਵਡਿਆਈ किस चीज की है? ज्ञान की। सो ज्ञान दो प्रकार का है, एक घट पट पदार्थों का ज्ञान, दूसरा स्वरूप ज्ञान है।
ਸਰੂਪ ਗਿਆਨ। ਸੱਤ ਹੈ।
ਪਰੰਤੂ ਘਟ ਪਟ ਗਿਆਨ ਰੂਪੀ ਵਿਦਿਆ ਮੋਖ ਨਹੀਂ ਕਰੇ। ਜਿਹੜੀ ਘਟ ਪਟ ਦਾ ਗਿਆਨ ਹੈ, ਉਹ ਮੁਕਤੀ ਨਹੀਂ। ਇਹਨਾਂ ਦੇ ਮੱਝ ਨੂੰ ਵੀ ਗਿਆਨ ਹੁੰਦਾ ਵੀ ਖੁਰਲੀ ਦੇ ਪੱਠੇ ਖਾਣੇ ਆ। ਹਾਂ, ਗਊ ਨੂੰ ਵੀ ਗਿਆਨ ਹੁੰਦਾ ਵੀ ਮੈਂ ਦੁੱਧ ਦੇਣਾ, ਪਰ ਉਹਨੂੰ ਬ੍ਰਹਮ ਗਿਆਨ ਤਾਂ ਨਹੀਂ ਨਾ ਹੁੰਦਾ।
ਹਾਂਜੀ।
ਸੰਸਾਰ ਦੇ ਲੋਕਾਂ ਨੂੰ ਘਟ ਪਟ ਦਾ ਗਿਆਨ ਹੈ, ਬ੍ਰਹਮ ਗਿਆਨ ਨਹੀਂ ਹੈ, ਸਰੂਪ ਦਾ ਗਿਆਨ ਨਹੀਂ ਹੈ। ਅਧਿਕਤਾ ਪਸ਼ੂ ਤੇ ਮਨੁੱਖ ਕੋ ਬੋਧ ਕੀ ਹੈ? ਕਹਿੰਦੇ ਵੀ ਬੰਦੇ ਦਾ ਵਾਧਾ ਜਿਹੜਾ ਨਾ ਉਹ ਬੋਧ ਕਰਕੇ, ਆਤਮ ਗਿਆਨ ਕਰਕੇ। ਜੇ ਬੋਧ ਨਹੀਂ ਤਾਂ ਪਸ਼ੂ ਸੇ ਵੀ ਅਧਿਕ ਪਸ਼ੂ ਹੈ।
ਇਸਮੇਂ ਗੁਰ ਪ੍ਰਮਾਨ। ਜੋ ਨਾ ਭਜੰਤੇ ਨਾਰਾਇਣਾ, ਤਿਨ ਕਾ ਮੈਂ ਨਾ ਕਰੂੰ ਦਰਸਨਾ। ਰਹਾਉ। ਜਿਨ ਕੈ ਭੀਤਰ ਹੈ ਅੰਤਰਾ, ਅੰਤਰਾ ਮੈਨੇ ਜੀਵ ਤੇ ਈਸ਼ਵਰ ਦਾ ਭੇਦ ਹੈ ਜਿਹੜਾ ਨਾ, ਜਿਹਨਾਂ 'ਚ ਪਿਆ ਹੋਇਆ ਵੀ ਪ੍ਰਮਾਤਮਾ ਹੋਰ ਹੈ ਤੇ ਮੈਂ ਹੋਰ ਹਾਂ। ਜੈਸੇ ਪਸ਼ੂ ਤੈਸੇ ਹੋਏ ਨਰਾ।
ਸੱਤ ਜੀ। ਤੈਸੇ ਹੋਏ ਨਰਾ।
ਕਹਿੰਦੇ ਜਿਹੋ ਜਿਹਾ ਬੰਦਾ ਤੇ ਪਸ਼ੂ ਇੱਕੋ ਜਿਹਾ ਹੀ ਹੈ, ਜਿਹਨੂੰ ਆਤਮਾ ਤੇ ਪ੍ਰਮਾਤਮਾ ਦੀ ਏਕਤਾ ਦਾ ਗਿਆਨ ਨਹੀਂ ਹੋਇਆ ਨਾ, ਆਤਮ ਗਿਆਨ, ਸਰੂਪ ਗਿਆਨ ਨਹੀਂ ਹੋਇਆ, ਅੰਤਰ ਹੈ ਜਿਹਨਾਂ ਦੇ ਅੰਦਰ।
ਹਾਂਜੀ।
ਅੰਤਰ ਸਮਝਦੇ ਹੋ ਨਾ, ਭੇਦ।
ਹਾਂਜੀ, ਭੇਦ ਮਤਲਬ ਵੀ ਉਹ
ਭੇਦਵਾਦੀ ਪੁਰਸ਼ ਜਿਹੜੇ ਨੇ ਉਹ ਪਸ਼ੂ ਹੀ ਨੇ।
ਸੱਤ ਹੈ ਜੀ।
ਬਲਕਿ ਪਸ਼ੂ ਵੀ ਚੰਗੇ ਨੇ। ਪਸ਼ੂ ਮਿਲੈ ਚੰਗਿਆਈਆਂ, ਖੜ ਖਾਵੈ ਅੰਮ੍ਰਿਤ ਦੇ। ਅਰਥ ਜੇ ਹੈ, ਮਨੁੱਖ ਛੱਤੀ ਪਰ ਅੰਮ੍ਰਿਤ ਖਾ ਕੇ ਦੁਰਗੰਧ ਕਰੇ ਹੈ। ਪਸ਼ੂ ਕੋ ਚੰਗਿਆਈਆਂ ਇਸ ਕਰਕੇ ਮਿਲੇ ਹੈ, ਖੜ ਨਾਮ ਖਲ, ਘਾਸ, ਤੂੜੀ, ਖੁਸ਼ਕ ਚੀਜ਼ਾਂ ਕੋ ਖਾ ਕੇ ਅੰਮ੍ਰਿਤ ਨਾਮ ਦੁੱਧ ਦੇਵੇ ਹੈ। ਨਾਮ ਨਾ ਜਪੇ ਤਾਂ ਆਤਮਘਾਤੀ ਹੈ। ਗੁਸਾਈ ਜੀ ਕਹੇ ਹੈ, ਨਾਮ ਬਿਨਾ ਪੂਛ ਦਾੜੀ ਹੈ, ਮੂਛ ਦੋਨੋਂ ਸਿੰਗ ਹੈ। ਪਸ਼ੂ ਬਣਿਆ ਬਣਾਇਆ ਹੈ। ਨਾਮ ਤੋਂ ਬਿਨਾ ਦਾੜੀ ਜਿਹੜੀ ਹੈ ਪੁੱਛ ਹੈ ਤੇ ਮੁੱਛਾਂ ਜਿਹੜੀਆਂ ਨੇ ਸਿੰਗ ਨੇ ਦੋ। ਪਸ਼ੂ ਬਣਿਆ ਬਣਾਇਆ ਹੈ।
ਸੱਤ ਹੈ ਜੀ।
ਸ਼ੰਕਾ, ਅਬ ਆਗੇ ਕਿਆ ਕਹੋਗੇ?
ਹਾਂ।
ਸਮਾਧਾਨ ਮੂਲ ਇੰਨੇ ਕਰ ਲਓ ਫਿਰ ਹੁਣ।
ਹਾਂ, ਅਬ ਸੱਤ ਬਚਨ ਮਹਾਰਾਜ ਜੀ।
ਹਾਂ, ਇਹਨਾਂ ਯਾਦ ਕਰਨਾ ਵੀ ਪੈਣਾ ਨਾ ਤੁਹਾਨੂੰ।
ਹਾਂਜੀ, ਪੜ੍ਹਨਾ।
ਹਾਂ, ਚੰਗਾ ਮਹਾਰਾਜ, ਵਾਹਿਗੁਰੂ ਜੀ ਕਾ
ਮੈਂ ਰਿਕਾਰਡਿੰਗ ਬੰਦ ਕਰ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ